ਲਓ ਜੀ, ਆਪਾਂ ਕਰ ਲਈਏ ਸਬਜ਼ੀ ਗਰਮ ਤੇ ਬਣਾਈਏ ਰੋਟੀ। ਸਬਜ਼ੀ ਰਾਤ ਬਣਾਈ ਸੀ। ਲਓ ਜੀ, ਕੰਮ ਕਾਰ ਆਪਾਂ ਸਾਰੇ ਕਰ ਲਏ, ਸਫਾਈਆਂ ਸਫੂਈਆਂ ਵੀ, ਕੱਪੜੇ ਧੋਏ ਸੀ ਕੱਲ੍ਹ, ਸੁੱਕਣੇ ਪਾ ਦਿੱਤੇ ਨੇ। ਤੇ ਅੱਜ ਹੈ ਜੀ ਤਰੀਕ, 5 ਤਰੀਕ ਹੈ, ਦਿਨ ਸੋਮਵਾਰ, ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ। ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ, ਤੇ ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖਣ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਕੱਪੜੇ ਮੈਂ ਕੱਲ੍ਹ ਧੋਏ ਸੀ, ਅਜੇ ਸੁੱਕੇ ਨਹੀਂ। ਕੱਲ੍ਹ ਧੁੱਪ ਨਹੀਂ ਨਿਕਲੀ, ਕੱਲ੍ਹ ਸਾਰਾ ਦਿਨ ਬੱਦਲਵਾਈ ਬਣੀ ਰਹੀ, ਅੱਜ ਧੁੱਪ ਸਵੇਰੇ ਨਿਕਲ ਆਈ। ਤੇ ਥੋੜ੍ਹੇ ਜਿਹੇ ਪਏ ਸੀ, ਮੈਂ ਧੋਏ ਨਹੀਂ। ਮੈਂ ਕਿਹਾ ਚਲੋ ਕਿ ਕੱਲ੍ਹ ਨੂੰ ਧੋ ਲਾਂਗੇ, ਬੱਚੇ ਹੈ ਨਹੀਂ ਘਰੇ, ਗਏ ਹੋਏ ਨੇ, ਫਿਰ ਤੇ ਹੋ ਜਾਂਦੇ ਨੇ ਚਲੋ ਜ਼ਿਆਦਾ। ਤੇ ਇੱਕ ਇੱਕ ਸੂਟ ਸੀ, ਮੈਂ ਕਿਉਂ ਸਰਫ ਖਰਾਬ ਕਰਨੀ ਐਵੇਂ, ਬਾਅਦ ਚ ਧੋ ਲਾਂਗੇ। ਕੱਲ੍ਹ ਨੂੰ ਚਲੋ ਦੋ ਦੋ ਸੂਟ ਹੋ ਜਾਣਗੇ, ਫਿਰ ਆਪਾਂ ਧੋ ਲਾਂਗੇ। ਆਟਾ ਗੁੰਨ ਲਈਏ। ਲਓ ਜੀ, ਆਪਾਂ ਆਟਾ ਗੁੰਨ ਲਿਆ ਤੇ ਹੁਣ ਬਣਾਉਂਦੇ ਆ ਜੀ ਰੋਟੀ। ਬਣਾ ਕੇ ਤੇ ਫਿਰ ਮੱਥਾ ਟੇਕਣ ਜਾਵਾਂਗੇ ਗੁਰਦੁਆਰਾ ਸਾਹਿਬ। ਇਹ ਵਾਲਾ ਚੁੱਲ੍ਹਾ ਖਰਾਬ ਹੋਇਆ, ਮੈਂ ਇੱਧਰ ਰੋਟੀ ਬਣਾ ਲਈ, ਉੱਧਰ ਸਬਜ਼ੀ ਗਰਮ ਹੋ ਜੇ। ਇਹ ਬਸ ਠੀਕ ਕਰਾਇਆ ਨਹੀਂ, ਸਬਜ਼ੀ ਤੇ ਗਰਮ ਨਹੀਂ ਹੋਈ। ਪਲੀਜ਼ ਜੇ ਚੈਨਲ ਤੇ ਪਹਿਲੀ ਵਾਰੀ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਚੰਗੀ ਲੱਗੇ ਤੇ ਲਾਈਕ ਕਰਨਾ ਸੋਹਣਾ ਜਿਹਾ ਤੇ ਕਮੈਂਟ ਕਰਨਾ। ਹੁਣ ਸਬਜ਼ੀ ਗਰਮ ਹੋਣ ਦੀ ਵੇਟ ਕਰਨੀ ਪਏਗੀ, ਫਿਰ ਰੋਟੀ ਬਣੇਗੀ। ਸਫਾਈਆਂ ਆਪਾਂ ਕਰ ਲਈਆਂ ਸਾਰੀਆਂ, ਝਾੜੂ ਪੋਚੇ ਲਾ ਲਏ। ਇਹ ਕਮਰੇ ਦਾ ਪੱਖਾ ਚੱਲ ਰਿਹਾ ਜੀ, ਕਰਦੇ ਹਾਂ ਜੀ ਬੰਦ। ਤੇ ਕੱਪੜੇ ਥੋੜ੍ਹੇ ਥੋੜ੍ਹੇ ਗਿੱਲੇ ਸੀ, ਮੈਂ ਸਾਰੇ ਸੁੱਕਣੇ ਪਾਤੇ ਬਾਹਰ।
ਸਾਡੇ ਗੁਆਂਢੀਆਂ ਨੇ ਸਾਰਿਆਂ ਨੇ ਕੱਲ੍ਹ ਬਹੁਤ ਜ਼ਿਆਦਾ ਕੱਪੜੇ ਧੋਏ ਸੀ ਤੇ ਕੱਲ੍ਹ ਬਹੁਤ ਠੰਡ ਵੀ ਜ਼ਿਆਦਾ ਸੀ ਤੇ ਕੱਪੜੇ ਵੀ ਸਭ ਨੇ ਬੜੇ ਧੋਏ ਸੀ। ਜੀ ਆਪਾਂ ਨਾ ਚਾਹ ਵਾਲੇ ਭਾਂਡੇ ਮਾਂਜ ਲਈਏ, ਅਜੇ ਰੋਟੀ ਤਾਂ ਬਣਾਈ ਨਹੀਂ ਤੇ ਸਵੇਰ ਦੇ ਚਾਹ ਵਾਲੇ ਭਾਂਡੇ ਪਏ ਨੇ। ਤੇ ਟਾਈਮ ਹੈ ਜੀ 8 ਵਜੇ ਦਾ। ਚਾਹ ਚੂਹ ਪੀ ਲਈ ਆਪਾਂ ਨੇ। ਤੇ ਚਾਹ ਵਾਲੇ ਵੀ ਕਾਫੀ ਭਾਂਡੇ ਹੋ ਜਾਂਦੇ, ਕੁਛ ਰੋਟੀ ਖਾ ਕੇ ਨਾ ਲੇਟ ਦੁੱਧ ਪੀਦਾ ਰਾਤ ਨੂੰ, ਤੇ ਦੋ ਚਾਰ ਭਾਂਡੇ ਉਹ ਪਏ ਹੁੰਦੇ ਨੇ, ਕੋਈ ਚਾਹ ਵਾਲੇ ਹੋ ਜਾਂਦੇ ਨੇ। ਜੀ ਆਪਣੀ ਰਸੋਈ ਹੋ ਗਈ ਸਾਫ਼, ਭਾਂਡੇ ਵੀ ਆਪਾਂ ਮਾਂਜ ਲਏ ਤੇ ਹੁਣ ਆਪਾਂ ਲਾਉਂਦੇ ਹਾਂ ਜੀ ਪੋਚਾ। ਜੀ ਜੂਸ ਆਪਾਂ ਬਣਾ ਲਿਆ, ਇਹਦੇ ਚ ਪਾਏ ਸੰਤਰਾ ਤੇ ਆਂਵਲਾ, ਗਾਜਰ ਤੇ ਇੱਕ ਚੁਕੰਦਰ, ਥੋੜ੍ਹਾ ਜਿਹਾ ਕਾਲਾ ਨਮਕ ਪਾਇਆ। ਜੂਸ ਆਪਣਾ ਤਿਆਰ ਹੈ। ਜੀ ਟਾਈਮ ਹੋ ਗਿਆ ਸ਼ਾਮ ਦਾ ਤੇ ਆਪਾਂ ਬਣਾਉਂਦੇ ਹਾਂ ਚਾਹ। 4 ਵੱਜ ਗਏ।
ਜੀ ਚਾਹ ਆਪਾਂ ਰੱਖਤੀ ਤੇ ਚਾਹ ਪੀ ਕੇ ਫਿਰ ਮਾਂਜਾਂਗੇ ਭਾਂਡੇ, ਨਾਲੇ ਕੱਪੜੇ ਤਹਿ ਲਾਵਾਂਗੇ। ਕੱਪੜੇ ਸੁੱਕ ਗਏ, ਇਹਨਾਂ ਨੂੰ ਲਾਹ ਕੇ ਆਪਾਂ ਲਾਉਂਦੇ ਹਾਂ ਤਹਿ, ਲਾ ਕੇ ਰੱਖਦੇ ਹਾਂ। ਕੱਲ੍ਹ ਧੋਏ ਸੀ, ਚਲੋ ਵਧੀਆ ਗੱਲ ਹੈ ਜੀ, ਧੁੱਪ ਨਿਕਲੀ, ਸਾਰੇ ਸੁੱਕ ਗਏ। ਕੱਲ੍ਹ ਬਿਲਕੁਲ ਗਿੱਲੇ ਗਿੱਲੇ ਸੀਗੇ, ਮੋਟੇ ਕੱਪੜੇ ਸੀ ਨਾ। ਮੈਂ ਤਹਿ ਲਾਉਣ ਲੱਗੀ ਸੀ ਕੱਪੜੇ, ਫਿਰ ਮੈਂ ਥੋੜ੍ਹੀ ਦੇਰ ਕੰਬਲ ਲੈ ਕੇ ਪੈ ਗਈ। ਧੁੱਪ ਬਹੁਤ ਸੋਹਣੀ ਲੱਗੀ ਸੀ ਤੇ ਅੱਜ ਹਵਾ ਵੀ ਚੱਲ ਰਹੀ ਹੈ, ਰਾਤ ਨੂੰ ਸ਼ਾਇਦ ਧੁੰਦ ਪੈ ਜੇ। ਚਲੋ ਕੱਪੜੇ ਸੁੱਕ ਗਏ ਨੇ ਆਪਣੇ, ਬਾਕੀ ਕੱਲ੍ਹ ਨੂੰ ਧੋਏ ਵੇਖੀ ਜਾਏਗੀ, ਫਿਰ ਸੁੱਕ ਜਾਣਗੇ। ਇਹ ਲੋਹੜੀ ਤੱਕ ਤੇ ਇੱਦਾਂ ਹੀ ਮੌਸਮ ਰਹਿਣਾ। ਆਹ ਦਰੱਖਤ ਕਿੱਦਾਂ ਹੋਏ ਪਏ, ਸੁੱਕੇ ਪਏ ਨੇ ਸਾਰੇ, ਜਿਹੜੇ ਪੱਤੇ ਥੋੜ੍ਹੇ ਬਹੁਤੇ ਝੜ ਗਏ ਨੇ। ਸਰਦੀਆਂ 'ਚ ਨਾ ਸ਼ੱਕਰ ਵਾਲੀ ਜਾਂ ਗੁੜ ਵਾਲੀ ਚਾਹ ਵਧੀਆ ਲੱਗਦੀ ਹੈ, ਤੇ ਆਪਾਂ ਕਦੇ ਗੁੜ ਪਾ ਲਈ ਤਾਂ, ਪਰ ਹੁਣ ਸ਼ੱਕਰ ਲੈ ਕੇ ਆਂਦੀ ਹੈ, ਸ਼ੱਕਰ ਪਾ ਲਈ। ਲਓ ਜੀ, ਆਪਾਂ ਇਹਨੂੰ ਉਬਾਲੀ ਦਵਾਨੇ ਹਾਂ। ਇਹ ਵਿੱਚ ਲਾਚੀਆਂ ਨੇ, ਕਿੱਦਾਂ ਲੱਗ ਰਹੀ ਖਾਣ। ਚਾਹ ਨੂੰ ਉਬਾਲੀ ਦਵਾ ਕੇ ਪੀ ਕੇ ਫਿਰ ਆਪਾਂ ਕੰਮ ਕਾਰ ਕਰਦੇ ਹਾਂ ਸ਼ਾਮ ਦੇ। ਅੱਜ ਭਾਂਡੇ ਪਏ ਮਾਂਜਣ ਵਾਲੇ ਤੇ ਕੱਪੜੇ ਵੀ ਤਹਿ ਲਾਣੇ ਨੇ, ਕਾਫੀ ਪਏ ਨੇ। ਚਾਹ ਆਪਾਂ ਬਣਾ ਕੇ ਗੜਵੀ 'ਚ ਪਾ ਲਈ ਤੇ ਦੋ ਲਈਆਂ ਆਪਾਂ ਨਾਲ ਪਿੰਨੀਆਂ। ਹੁਣ ਸਾਰਿਆਂ ਦੇ ਘਰਾਂ 'ਚ ਪਿੰਨੀਆਂ, ਪੰਜੀਰੀ, ਕੁਛ ਨਾ ਕੁਛ ਜ਼ਰੂਰ ਬਣਿਆ ਹੋਏਗਾ, ਹੈ ਨਾ, ਕਿ ਸਰਦੀਆਂ ਨੇ, ਹਰੇਕ ਕੋਈ ਕੁਛ ਨਾ ਕੁਛ ਬਣਾਉਂਦਾ। ਇਸ ਲਈ ਆਪਾਂ ਨੇ ਦੋ ਪਿੰਨੀਆਂ ਲੈ ਲਈਆਂ। ਆਪਾਂ ਵੀ ਬਣਾਈਆਂ ਸੀਗੀਆਂ ਪਿੰਨੀਆਂ, ਪਹਿਲਾਂ ਗਜਰੇਲਾ ਬਣਾਇਆ ਸੀ, ਫਿਰ ਪਿੰਨੀਆਂ ਬਣਾਈਆਂ।
ਤੇ ਨਾ ਜੀ ਆਪਾਂ ਅੱਜ ਸਾਗ ਮੰਗਾਇਆ ਸੀ ਤੇ ਸਾਗ ਨਾ ਮੈਂ ਛਾਂਟ ਕੇ ਰੱਖ ਲਿਆ, ਗੰਦਲਾਂ ਗੁੰਦਲਾਂ ਛਿੱਲ ਲਈਆਂ ਨੇ। ਆਹ ਦੇਖੋ, ਬਹੁਤ ਸੋਹਣੇ ਕੱਚੀ ਕੱਚੀ ਗੰਦਲਾਂ ਵਾਲਾ ਸਾਗ ਸੀ ਤੇ ਮੈਂ ਛਿੱਲ ਕੇ ਸਾਫ਼ ਸੂਫ ਕਰਕੇ ਰੱਖਿਆ। ਕੋਈ ਭਾਈ ਆਇਆ ਨਹੀਂ, ਮੈਂ ਪਾਲਕ ਤੇ ਮੇਥਰੀ ਲੈਣੀ ਸੀ ਤੇ ਕੋਈ ਆਇਆ ਨਹੀਂ, ਇਸ ਲਈ ਮੈਂ ਚਲੋ ਸਾਫ਼ ਕਰਕੇ ਰੱਖ ਲੈਂਦੇ ਹਾਂ। ਹੁਣ ਸਾਫ਼ ਕਰਕੇ ਲਿਆਈ ਬਾਹਰੋਂ, ਚਾਹ ਪੀ ਕੇ ਮੈਂ ਸਾਗ ਸਾਫ਼ ਕੀਤਾ। ਹੈ ਤਾਜ਼ਾ ਹੈ, ਕੂਲਾ ਕੂਲਾ ਸਾਗ ਹੈ ਜੀ, ਫੁੱਟ ਦੀਆਂ ਗੰਦਲਾਂ ਨੇ। ਵੈਸੇ ਸਰ੍ਹੋਂ ਪੱਕ ਗਈ ਹੁਣ ਤੇ ਮੈਂ ਸਾਫ਼ ਕਰਕੇ ਚਲੋ ਰੱਖ ਲਿਆ ਵੀ ਸਵੇਰੇ ਹੁਣ ਕੋਈ ਭਾਈ ਆਏਗਾ, ਆਪਾਂ ਪਾਲਕ ਤੇ ਮੇਥੇ ਲੈ ਕੇ ਛਾਂਟ ਕੇ ਰੱਖ ਲਾਂਗੇ ਕੱਟ ਕੇ, ਤੇ ਸਵੇਰੇ ਫਿਰ ਆਪਾਂ ਬਣਾ ਲਾਂਗੇ। ਸਾਫ਼ ਕੀਤਾ ਹੋਵੇ, ਕੱਟਿਆ ਹੋਵੇ, ਚਲੋ ਫਿਰ ਸੌਖਾ ਬਣ ਜਾਂਦਾ, ਨਹੀਂ ਟਾਈਮ ਲੱਗ ਜਾਂਦਾ। ਸਵੇਰੇ ਆਪਾਂ ਕੰਮ ਕਰਨ ਤੋਂ ਪਹਿਲਾਂ ਸਾਗ ਧਰ ਦਾਂਗੇ, ਉਸ ਤੋਂ ਬਾਅਦ ਫਿਰ ਆਪਾਂ ਘਰ ਦੇ ਕੰਮ ਕਰ ਲਾਂਗੇ। ਸਾਗ ਬਹੁਤ ਸੋਹਣਾ ਸੀ, ਕੂਲਾ ਕੂਲਾ ਜਿਹਾ। ਉਹ ਆਪਾਂ ਸਾਗ ਛਾਂਟਿਆ ਸੀ ਇੱਥੇ ਤੇ ਖਲਾਰਾ ਪਿਆ, ਆਪਾਂ ਲਾਨੇ ਝਾੜੂ। ਇਹ ਪੰਛੀ ਆਂਦੇ ਵਿਚਾਰੇ ਦਾਣਾ ਚੁਗਣ ਵਾਸਤੇ। ਕਿਣਕੀ ਜਿਹੀ ਰੱਖੀ ਸੀ ਅਸੀਂ, ਜਾਂ ਛੋਟੀ ਛੋਟੀ ਕਣਕ ਸੀ, ਉਹ ਹੋ ਗਈ ਖਤਮ ਹੁਣ। ਇਹ ਵਿਚਾਰੇ ਆਂਦੇ ਨੇ। ਮੈਂ ਨਾ ਇੱਥੇ ਥੋੜ੍ਹੀ ਜਿਹੀ ਕਣਕ ਖਿਲਾਰੀ ਹੈ। ਉਹ ਛੋਟੇ ਪੰਛੀ ਜਿਹੜੀ ਚਿੜੀਆਂ ਚੁੜੀਆਂ, ਉਹਨਾਂ ਤੋਂ ਤੇ ਖਾਧੀ ਨਹੀਂ ਜਾਂਦੀ, ਇਹ ਘੁੱਗੀਆਂ ਤੇ ਕਬੂਤਰ ਚੁਗ ਜਾਂਦੇ ਨੇ। ਮੰਗਾਨੇ ਆਂ ਥੋੜ੍ਹੀ ਜਿਹੀ ਨਾ, ਚਿੜੀਆਂ ਆਂਦੀਆਂ ਸਵੇਰੇ ਸਵੇਰੇ। ਤੇ ਆਪਾਂ ਝਾੜੂ ਫੇਰ ਕੇ ਚੱਕਦੇ ਆਂ ਖਲਾਰਾ। ਕੱਪੜੇ ਨਾ ਸੁੱਕ ਗਏ ਸੀ ਆਪਣੇ ਤੇ ਆਪਾਂ ਲਾਨੇ ਇਹਨਾਂ ਦਿੱਤਾ ਤੇ ਬੈੱਡ ਕਰੀਏ ਖਾਲੀ, ਕਿ ਕੱਲ੍ਹ ਦੇ ਧੋਏ ਪਏ ਨੇ, ਅੱਜ ਸੁੱਕੇ ਨੇ। ਅੱਜ ਮੈਂ ਧੋਏ ਨਹੀਂ ਹੈਗੇ, ਅੱਜ ਇਹੀ ਸੰਭਾਲਦੇ ਆਂ, ਸਵੇਰੇ ਧੋਵਾਂਗੇ। ਅੱਜ ਧੁੱਪ ਬਹੁਤ ਸੋਹਣੀ ਨਿਕਲੀ ਸੀ, ਮੈਂ ਬਾਹਰ ਕੰਬਲ ਲੈ ਕੇ ਲੰਮਾ ਪੈ ਗਈ, ਬਸ ਸਾਰਾ ਦਿਨ ਏਦਾਂ ਹੀ ਲੰਘ ਗਿਆ। ਮੈਂ ਕਿਹਾ ਸੀ ਬੱਚਿਆਂ ਦੀ ਅਲਮਾਰੀ ਸੈੱਟ ਕਰਾਂਗੀ, ਉਹਨਾਂ ਨੇ ਖਲਾਰਾ ਬਹੁਤ ਪਾਇਆ ਹੈ, ਤੇ ਚਲੋ ਸੈੱਟ ਕਰ ਲਾਂਗੇ ਉਹ ਥੋੜ੍ਹੇ ਕੱਪੜੇ ਵਾਰੀ ਵਾਰੀ, ਉਹ ਹੋਇਆ ਹੀ ਨਹੀਂ ਅੱਜ। ਕੱਲ੍ਹ ਨੂੰ ਕਰਾਂਗੀ, ਕੱਲ੍ਹ ਨੂੰ ਮੈਂ ਸਾਗ ਬਣਾਉਣਾ ਹੈ, ਕੱਲ੍ਹ ਨੂੰ ਵੀ ਟਾਈਮ ਨਹੀਂ ਲੱਗਣਾ। ਤੇ ਨਾਲੇ ਕੱਪੜੇ ਧੋਵਾਂਗੀ ਕੋਲ, ਨਾਲੇ ਸਾਗ ਬਣਾਵਾਂਗੀ, ਫਿਰ ਟਾਈਮ ਕਿੱਥੇ ਲੱਗਦਾ ਹੈ? ਕੱਪੜੇ ਵੀ ਧੋਣੇ ਹੋਣ, ਸਾਗ ਵੀ ਬਣਾਉਣਾ ਹੋਵੇ। ਮੈਂ ਕੱਪੜੇ ਤੈਅ ਲਾ ਕੇ ਰੱਖ ਲਈਏ, ਨਾਲੇ ਖਲਾਰਾ ਇਕੱਠਾ ਹੋ ਜਾਏਗਾ, ਨਾਲੇ ਆਪਣੇ ਕੱਪੜੇ ਸੰਭਾਲੇ ਜਾਣਗੇ ਸਾਰੇ।
ਆਪਾਂ ਕੱਪੜੇ ਤਹਿ ਲਾ ਲਈਏ, ਨਹੀਂ ਲੰਬੀ ਹੋ ਜਾਏਗੀ ਵੀਡੀਓ ਕਾਫੀ। ਫੇਰ ਮਿਲਦੇ ਹਾਂ, ਖਲਾਰਾ ਚੱਕ ਲਈਏ ਸਾਰਾ। ਲਓ ਜੀ, ਹਨੇਰਾ ਜਿਹਾ ਹੋ ਗਿਆ, ਮੈਂ ਸਾਗ ਛਾਂਟ ਲਿਆ। ਇਹ ਪਾਲਕ ਤੇ ਮੇਥੀ, ਮੈਂ ਇਹਨੂੰ ਕੱਟਾਂਗੀ ਨਹੀਂ ਹੁਣ। ਇਹ ਨਾ ਪਾਲਕ ਤੇ ਮੇਥਰੇ 'ਚ ਨਾ ਮੈਨੂੰ ਕਿਰਕ ਜਿਹੀ ਲੱਗਦੀ ਹੈ। ਇਹ ਆਪਾਂ ਧੋ ਕੇ ਟੋਕਰੇ 'ਚ ਪਾ ਦਿੰਨੇ ਆ, ਸਵੇਰੇ ਕੱਟਾਂਗੇ। ਇਹ ਪਾਲਕ ਮੇਥੇ ਵਾਲੇ ਮਿਲ ਗਏ ਸੀਗੇ ਮੈਨੂੰ ਤੇ ਮੈਂ ਛਾਂਟ ਕੇ ਨਾ ਰੱਖ ਲਿਆ। ਪਹਿਲਾਂ ਕੱਪੜੇ ਤਹਿ ਲਾਏ, ਫਿਰ ਮੈਂ ਚੱਲ ਛਾਂਟ ਕੇ ਰੱਖ ਲੈਂਦੇ ਆ। ਤੇ ਇੱਧਰ ਲੱਗਿਆ ਜੀ ਪਾਠ ਬਾਬਾ ਜੀ ਦਾ, ਤੇ ਮੈਂ ਕੋਲ ਬੈਠ ਕੇ ਸਾਗ ਛਾਂਟ ਲਿਆ, ਨਾਲੇ ਬਾਣੀ ਚੱਲ ਰਹੀ।
ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ।
ਮੈਂ ਇਹਨੂੰ ਧੋ ਕੇ ਰੱਖਦੀ ਹਾਂ। ਤੇ ਕਮਰੇ 'ਚ ਵੀ ਆਪਾਂ ਖਲਾਰਾ ਚੱਕ ਲਿਆ ਸਾਰਾ, ਕੱਪੜੇ ਕੁੱਪੜੇ ਤਹਿ ਲਾ ਕੇ ਰੱਖ ਲਏ ਨੇ। ਮੈਂ ਬੱਚਿਆਂ ਦੀ ਨਾ ਟਿਫਨਾਂ ਵਾਲੀ ਮੈਂ ਟੋਕਰੀ ਵਿਹਲੀ ਕੀਤੀ ਹੈ, ਤੇ ਮੈਂ ਚੱਲ ਪਾ ਕੇ ਇਹਦੇ 'ਚ ਰੱਖ ਦਿੰਦੀ ਧੋ ਕੇ। ਸਵੇਰੇ ਕੱਟ ਕੇ ਫਿਰ ਇੱਕ ਵਾਰ ਧੋ ਲਾਂਗੀ। ਕਿਰਕਰ ਜਿਹੀ ਲੱਗੀ ਮੈਨੂੰ ਇਹ 'ਚ ਕਾਫੀ ਜ਼ਿਆਦਾ ਨਾ, ਤੇ ਪਾਲਕ ਵੀ ਗਿੱਲੀ ਗਿੱਲੀ ਜਿਹੀ ਸੀ, ਚਲ ਧੋ ਲੈਂਦੇ। ਕਾਫੀ ਗੰਦਾ ਜਿਹਾ ਪਾਣੀ ਨਿਕਲਿਆ ਇਹਦੇ ਚੋਂ ਮਿੱਟੀ ਵਾਲਾ, ਪਰ ਮੇਰਾ ਦਿਲ ਨਹੀਂ ਕੀਤਾ ਕੱਟਣ ਨੂੰ। ਤੇ ਧੋ ਕੇ ਜਿਹੜਾ ਹੁਣ ਬਣਾਉਣਾ, ਸਵੇਰੇ ਹੀ ਬਣਾਉਣਾ ਹੈ, ਤੇ ਆਪਾਂ ਧੋ ਕੇ ਰੱਖ ਲੈਂਦੇ ਹਾਂ। ਪਾਣੀ ਇਕੱਠਾ ਹੋ ਗਿਆ ਥੱਲੇ। ਜੀ ਪਾਠ ਰਹਿਰਾਸ ਸਾਹਿਬ ਦਾ। ਇਹ ਵਲੌਗ ਜੀ ਕੱਲ੍ਹ ਦਾ, ਮਤਲਬ ਕਿ 4 ਤਰੀਕ ਦਾ।
ਉਤਰੇ ਸੁਣੀ ਸੱਚੀ
ਲਓ ਜੀ, ਬਾਹਰ ਦਾ ਮੌਸਮ ਦੇਖੋ ਜੀ, ਅੱਜ ਬੱਦਲਵਾਈ ਬਣੀ, 2 ਦਿਨ ਹੋ ਗਏ ਨੇ, ਮੀਂਹ ਤੇ ਨਹੀਂ ਪਿਆ, ਪਰ ਮੌਸਮ ਬਾਰਿਸ਼ ਵਾਲਾ ਬਣਿਆ ਜ਼ਰੂਰ ਤੇ ਧੁੰਦ ਵੀ ਪੈਂਦੀ ਹੈ। ਆਪਾਂ ਕੱਪੜੇ ਧੋਏ ਸੀ ਸਵੇਰੇ, ਹੁਣ ਟਾਈਮ 4 ਵਜੇ ਦਾ ਹੋ ਗਿਆ ਸ਼ਾਮ ਦਾ। ਆਪਾਂ ਕੱਪੜੇ ਕੁਪੜੇ ਧੋਏ ਸੀ, ਇਹ ਮੈਂ ਤਾਰ ਕੇ ਇੱਥੇ ਸੁੱਕਣੇ ਪਾਏ ਨੇ, ਸੁੱਕੇ ਨਹੀਂ। ਅੱਜ ਮਸ਼ੀਨ 'ਚ ਸੁਕਾਏ ਸੀ, ਪਰ ਫਿਰ ਵੀ ਨਹੀਂ ਸੁੱਕੇ ਇੰਨੇ, ਵੀ ਮੈਂ ਅੰਦਰ ਖਿਲਾਰ ਦਿੱਤੇ ਨੇ। ਕੱਲ੍ਹ ਨੂੰ ਫਿਰ ਸੁੱਕਣੇ ਪਾ ਦਾਂਗੇ, ਹਵਾ ਨਾਲ ਮਾੜੇ ਮੋਟੇ ਸੁੱਕ ਜਾਣਗੇ। 3-4 ਦਿਨ ਹੋ ਗਏ, ਅੱਜ ਧੁੱਪ ਨਹੀਂ ਨਿਕਲੀ। ਤੇ ਚਾਹ ਆਪਾਂ ਨੇ ਸ਼ਾਮ ਦੀ ਬਣਾ ਕੇ ਪੀ ਲਈ, ਭਾਂਡੇ ਪਏ ਮਾਂਜਣ ਵਾਲੇ ਅਜੇ। ਤੇ ਭਾਂਡੇ ਮਾਂਜਦੇ ਹਾਂ, ਨਾਲੇ ਕੋਈ ਸਬਜ਼ੀ ਬਣਾਉਂਦੇ ਹਾਂ। ਸਵੇਰੇ ਮੈਂ ਬਣਾਈ ਸੀ ਆਲੂ ਮੇਥੀ ਦੀ ਸਬਜ਼ੀ। ਤੇ ਇੱਧਰ ਚੱਲ ਰਹੇ ਸ਼ਾਮ ਨੂੰ ਕੀਰਤਨ ਦਰਬਾਰ ਸਾਹਿਬ ਤੋਂ। ਜੀ ਆਪਾਂ ਕੱਟੇ ਦਾ ਤੜਕਾ ਸਬਜ਼ੀ ਦਾ, ਸਬਜ਼ੀ ਬਣਾਉਂਦੇ ਆ ਕੋਈ। ਠੰਡ ਇੰਨੀ ਜ਼ਿਆਦਾ ਹੋਈ ਹੈ ਨਾ, ਕਈ ਥਾਵਾਂ ਤੇ ਨਵੇਂ ਸਾਲ ਵਾਲੇ ਦਿਨ ਥੋੜ੍ਹੀ ਬਾਰਿਸ਼ ਹੋ ਗਈ ਹੈ, ਪਰ ਆਪਣੇ ਨਹੀਂ ਹੋਈ ਇੱਥੇ ਇੰਨੀ, ਵੀ ਹਲਕੀ ਜਿਹੀ ਬੂੰਦਾਬਾਂਦੀ ਹੋਈ ਸੀ। ਚਲੋ ਇੱਕ ਬਾਰਿਸ਼ ਪੈ ਜੇ ਤਾਂ ਵਧੀਆ ਗੱਲ ਹੈ ਨਾ। ਜ਼ੁਕਾਮ ਖਾਂਸੀ ਬਹੁਤ ਹੋਇਆ ਪਿਆ ਬੱਚਿਆਂ ਨੂੰ। ਮੇਰੇ ਬੱਚਿਆਂ ਦੀ ਬੜੀ ਮੁਸ਼ਕਲ ਨਾਲ ਖਾਂਸੀ ਜ਼ੁਕਾਮ ਠੀਕ ਹੋਇਆ। ਜੀ ਆਪਾਂ ਤੜਕਾ ਕੱਟ ਲਈਏ, ਫਿਰ ਬਣਾਉਂਦੇ ਹਾਂ ਸਬਜ਼ੀ। ਜੀ ਆਪਾਂ ਤਿੰਨ ਚਾਰ ਵਾਰੀ ਧੋ ਲਿਆ ਇਹਨੂੰ ਤੇ ਹੁਣ ਸਾਫ਼ ਹੋ ਗਿਆ, ਇਹ 'ਚ ਹੁਣ ਨਹੀਂ ਗੰਦਾ ਪਾਣੀ ਆਇਆ। ਤੇ ਸਵੇਰੇ ਬਣਾਵਾਂਗੇ। ਹੁਣ ਇਹਨੂੰ ਰੱਖ ਦਾਂਗੇ, ਨਿਚੜੇਗਾ ਥੋੜ੍ਹੀ ਦੇਰ, ਫਿਰ ਚੱਕ ਕੇ ਇਹਨੂੰ ਬਾਹਰ ਰੱਖ ਦਾਂਗੇ ਤਰੀਲ 'ਚ, ਤੇ ਉੱਦਾਂ ਹੀ ਰਹੇਗਾ ਫਿਰ, ਕੁਛ ਹੈ ਗਿੱਲਾ ਹੈ ਨਾ।
ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੇ ਵੀਡੀਓ ਚੰਗੀ ਲੱਗੇ ਤੇ ਲਾਈਕ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਲੀਜ਼ ਤੇ ਵੀਡੀਓ ਨੂੰ ਲਾਈਕ ਕਰਨਾ ਜੀ। ਜੀ ਆਪਣਾ ਸਾਗ ਧੋਤਾ ਗਿਆ ਤੇ ਮੈਂ ਦੂਸਰਾ ਵੀ ਛਾਂਟ ਕੇ ਰੱਖ ਲਿਆ ਸੀ, ਇਹ ਪਾਲਕ ਮੇਥੇ ਨੇ। ਚਲੋ ਜੀ, ਬਾਏ ਬਾਏ। ਸਵੇਰੇ ਬਣਾਵਾਂਗੇ ਸਾਗ, ਫਿਰ ਮਿਲਾਂਗੇ ਨਵੇਂ ਵਲੌਗ ਨਾਲ, ਸਾਗ ਵਾਲੇ ਨਾਲ। ਤਦ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।